ਹਾਂਜੀ ਦੋਸਤੋ, ਤੁਹਾਨੂੰ ਆਪਣੀ ਅੱਜ ਦੀ ਵੀਡੀਓ ਕਿਵੇਂ ਲੱਗੀ? ਅੱਜ ਦੀ ਵੀਡੀਓ ਆਪਣੀ ਇਹ ਕਿਸੇ ਵੀ ਝਗੜੇ ਨੂੰ ਨਹੀਂ ਦਰਸਾਉਂਦੀ ਹੈਗੀ। ਇਹ ਸਕੇ ਭਰਾਵਾਂ ਦੇ ਪਿਆਰ ਵਾਸਤੇ ਬਣਾਈ ਗਈ ਆ ਵੀ ਕਦੇ ਵੀ ਸਕੇ ਭਰਾਵਾਂ ਨੂੰ ਆਪਸ ਵਿੱਚ ਜ਼ਮੀਨ ਪਿੱਛੇ ਜਾਂ ਕਿਸੇ ਵੀ ਪੈਸੇ ਪਿੱਛੇ ਲੜਨਾ ਨਹੀਂ ਚਾਹੀਦਾ, ਸਗੋਂ ਮਿਲ ਕੇ ਰਹਿਣਾ ਚਾਹੀਦਾ ਗਾ। ਤੇ ਆਪਣੀ ਇਹ ਵੀਡੀਓ ਅੱਜ ਦੀ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ।
ਮੈਂ ਤੁਹਾਨੂੰ ਆਖੀ ਨਾ, ਸੁਣਿਆ ਨਹੀਂ ਓਏ?
ਓਏ ਆ ਜਾ, ਕੋਈ ਨਹੀਂ, ਆ ਜਾ।
ਪਟਵਾਰੀ ਕਹਿ ਕੇ ਗਿਆ।
ਪਟਵਾਰੀ ਨੂੰ ਕੌਣ ਪੁੱਛਦਾ ਹੈਗਾ? ਪਟਵਾਰੀ ਤਾਂ ਕੱਲ ਨੂੰ ਮੇਰੀ ਸਾਰੀ ਜ਼ਮੀਨ ਤੇ ਫੀਤਾ ਮਾਰ ਦੂ, ਆਖੂ ਛੱਡ ਦੇ ਇਹਨੂੰ।
ਕੀ ਪਤਾ ਉਧਰ।
ਲੱਭੀ ਕੋਲ ਜਾ ਗਈ, ਲੱਭੀ ਹੋ ਖੜਾ ਗਾ। ਓ ਲੱਭੀ ਓਏ, ਖੜੀ ਮਾੜਾ ਜਿਹਾ ਕੰਮ ਆਗਾ।
ਆ ਜਾ, ਆ ਜਾ, ਕਿਵੇਂ ਆ?
ਵਧੀਆ ਵਧੀਆ। ਕਿਵੇਂ ਬਾਹਲੀ ਉਲਝਿਆ ਜਿਹਾ ਪਿਆ?
ਉਹ ਪੁੱਛ ਨਾ ਯਾਰ, ਕੰਮ ਬਾਹਲੇ ਪਏ ਹੈਗੇ।
ਹਾਂ।
ਉਧਰੋਂ ਆਇਆ ਹਰਾ ਬੀਜਣ ਵਾਲਾ ਪਿਆ ਹੈਗਾ, ਬਾਕੀ ਇੱਧਰ ਯਾਰ ਪਾਣੀ ਪੈ ਜਾਂਦਾ ਹੈਗਾ ਰੋਜ਼ ਯਾਰ।
ਐ ਆਹ ਬਣ ਕਿਹਦਾ ਹੈਗਾ?
ਉਹ ਇਹ ਵੀ ਹੈਗਾ ਯਾਰ ਆਪਣੇ ਗਵਾਂਢੀਆਂ ਦਾ ਯਾਰ, ਪਾਣੀ ਪੈ ਜਾਂਦਾ ਯਾਰ ਇੱਧਰੋਂ, ਕੀ ਕਹੀਏ ਯਾਰ ਇਹਨਾਂ ਨੂੰ, ਬਾਹਲੇ ਵਾਰੀ ਇਤਲਾਹ ਲਾਤੀ ਹੂੰ ਤਾਂ।
ਦੇੜ ਦਿੰਨੇ ਆ ਤਾਂ।
ਉਹ ਯਾਰ ਹੁਣ ਐ ਲੜਿਆ ਨਹੀਂ ਜਾਂਦਾ, ਹੁਣ ਕਿਹਦੇ ਕਿਹਦੇ ਨਾਲ, ਅਗਲਾ ਕਹਿ ਦਿੰਦਾ ਯਾਰ ਇਹ ਮਾੜਾ ਹੈਗਾ ਜੇ ਲੜਦੇ ਹੈਗੇ। ਆਹ ਦੇਖ ਲੈ ਯਾਰ ਹੁਣ ਇੱਧਰ ਹਰਾ ਬੀਜਣਾ। ਹੋਰ ਯਾਰ, ਹੋਰ ਫਿਰ ਕਿੱਧਰ ਫਿਰਦਾ ਸੀ?
ਮੈਂ ਦੇਖਿਆ ਜੀ ਕਿਵੇਂ ਝੋਨਾ।
ਅੱਛਾ, ਆ ਜਾ ਫਿਰ ਉੱਥੇ ਚੱਲਦੇ ਆਂਗੇ ਸ਼ਾਮੇ ਮਾੜਾ ਜਿਹਾ, ਮੈਨੂੰ ਵੀ ਕੰਮ ਆ ਯਾਰ, ਸਬਜ਼ੀ ਲਾਉਣੀ ਹੈਗੀ।
ਸਬਜ਼ੀ ਦਾ ਲਵਾ ਦਿੰਨੇ ਆ।
ਥਾਂ ਜਿਹਾ ਉਹ ਕਰਦੇ ਆ ਯਾਰ, ਬਹਿ ਜੀ, ਮੈਂ ਥਾਂ ਜਿਹਾ ਗੁੱਡ ਲੂੰਗਾ ਉਹਨੇ।
ਗੁੱਡ ਲਈ, ਗੁੱਡ ਲਈ।
ਹਾਂ, ਆ ਜਾ, ਲਾਈਟ ਵੀ ਆਈ ਪਈ ਹੈਗੀ, ਪਾਣੀ ਪਿਆਉਣਾ ਤੈਨੂੰ ਪਹਿਲਾਂ ਤਾਂ ਆਪਣੀ ਮੋਟਰ ਦਾ। ਆਪਾਂ ਨਵਾਂ ਬੋਰ ਲਾਇਆ, ਇਹ ਪਾਣੀ ਦੇਖੀ ਕਿਵੇਂ ਹੈਗਾ।
ਮੋਟਰ ਛੱਡ।
ਹੋਰ ਸੁਣਾ ਫਿਰ ਕੋਈ ਨਵੀਂ ਤਾਜੀ?
ਨਵੀਂ ਤਾਂ ਇਹ ਤਾਂ ਕੁਛ ਨਹੀਂ।
ਗਰਮੀ ਬੜੀ ਕਰ ਰੱਖੀ ਹੈ ਯਾਰ ਰੱਬ ਨੇ।
ਅੱਜ ਤਾਂ ਤੈਂ ਵਧੀਆ ਮੌਸਮ ਠੰਡਾ ਹੈਗਾ।
ਅੱਛਾ।
ਅੱਜ ਤਾਂ ਬਣਾਈਏ ਮੋਟਰ ਯਾਰ।
ਦੇਖ ਪਾਣੀ ਪੀ ਕੇ ਕਿਵੇਂ ਆਪਣੀ ਮੋਟਰ ਦਾ।
ਪਾਣੀ ਵਧੀਆ ਮੋਟਰ ਦਾ, ਵਧੀਆ ਪਾਣੀ ਆਇਆ ਹੈਗਾ।
ਵਧੀਆ ਹੈਗਾ?
ਹਾਂ।
ਇੱਥੇ ਲਾ ਲਈਏ ਯਾਰ ਸਬਜ਼ੀ ਮੈਂ ਕਿਹਾ।
ਇੱਥੇ ਲਾ ਆਨੇ ਆ।
ਹੋਰ ਯਾਰ, ਉਹ ਪਹਿਲਾਂ ਸਾਡੇ ਵਾਲੇ ਨਾਲ ਵੀ ਰੌਲਾ ਜਿਹਾ ਹੋ ਕੇ ਹਟਿਆ ਯਾਰ, ਪਟਵਾਰੀ ਦੋ ਕਨਾਲਾਂ ਯਾਰ ਸਾਡੇ ਵਾਲੇ ਨੂੰ ਕੱਢ ਗਿਆ ਯਾਰ ਉਧਰ।
ਨਾਲੇ ਪਹਿਲਾਂ ਕਹਿੰਦੇ ਮੰਨ ਕੇ ਆਪਾਂ ਨੂੰ ਆ ਗਏ ਸੀ।
ਉਹ ਯਾਰ ਪਹਿਲਾਂ ਤਾਂ ਮੈਨੂੰ ਹੀ ਛੱਡੀਆਂ ਹੋਈਆਂ ਸੀਗੀਆਂ ਯਾਰ।
ਹਾਂ।
ਸਰਪੰਚ ਨੇ, ਪੰਚਾਇਤ ਨੇ ਮੈਨੂੰ ਛੱਡੀਆਂ ਸੀਗੀਆਂ।
ਹਾਂ।
ਤੇ ਹੁਣ ਉਹਦੇ ਯਾਰ ਪਟਵਾਰੀ ਉਹ ਕਰ ਗਿਆ, ਉਧਰ ਕੱਢ ਗਿਆ ਯਾਰ।
ਉਹ ਵੀ ਬਾਹ ਹੋਆ, ਇੰਨਾ ਉਹਨੂੰ ਪਤਾ ਨਹੀਂ ਹੈਗਾ।
ਹੋਰ ਯਾਰ, ਆਹ ਥਾਂ ਜਿਹਾ ਗੁੱਡਣ ਵਾਲਾ ਯਾਰ, ਇਹ ਗੁੱਡ ਲਈਏ।
ਲੋਕਾਂ ਵਾਂਗ ਬਾਹਰ ਲੱਗਦਾ ਉਹ, ਲੋਕਾਂ ਦੀਆਂ ਗੱਲਾਂ ਬਾਹਲੀਆਂ ਸੁਣਦਾ ਵਾ।
ਉਹੀ ਤਾਂ ਗੱਲ ਆ ਯਾਰ।
ਆਹ ਥਾਂ ਜਾਂ ਗੁੱਡਣ ਵਾਲਾ ਸਾਰਾ ਯਾਰ। ਹੋਰ ਸੁਣਾ ਫਿਰ ਕੋਈ ਨਵੀਂ ਤਾਜੀ?
ਨਵੀਂ ਤਾਜ਼ੀ ਤਾਂ ਕੁਛ ਨਹੀਂ।
ਕੀ ਬਣਦਾ ਪਿੰਡ 'ਚ ਫਿਰ, ਵੋਟਾਂ ਦਾ ਸਮਾਚਾਰ ਕੀ ਹੈਗਾ?
ਵੋਟਾਂ ਦਾ ਪੜਾਕੇ ਪੈਣਗੇ, ਦੱਸਤੀ ਗੱਲ।
ਸਰਪੰਚ ਕੌਣ ਕੌਣ ਉੱਠ ਗਏ?
ਉੱਠੀ ਜਾਂਦੇ ਹੈਗੇ।
ਕਹਿੰਦੇ ਦੋ ਤਿੰਨ ਬੰਦੇ ਉੱਠ ਖੜੇ ਆਪਣੇ ਪਿੰਡ 'ਚ, ਹੈਂ?
ਹਾਂ।
ਅੱਛਾ।
ਤਾਂ ਵਧੀਆ ਬਿਸਕੁਟ ਖਾਧੇ ਚਾਹ ਨਾਲ, ਵਧੀਆ ਮੱਠੀਆਂ ਸੀਗੀਆਂ ਨੂਨ ਜੀ ਵਾਲੀਆਂ।
ਅੱਛਾ।
ਵਧੀਆ ਪੱਤੀ ਪਾਈ ਹੋਈ ਸੀ ਉਹਨਾਂ ਨੇ ਤਾਂ, ਪੂਰਾ ਤਕੜਾ ਕੰਮ ਆ।
ਅੱਛਾ।
ਆਥਣੇ ਪਕੌੜੇ ਪਕੂੜੇ ਚੱਲਣਗੇ, ਮੀਟ ਮੂਟ ਚੱਲੂਗਾ।
ਅੱਛਾ।
ਵਧੀਆ ਕਹਿੰਦੇ ਕੰਮ ਚੱਲੂਗਾ, ਟੈਂਟ ਟੁੰਟ ਫੁੱਲ ਲੱਗਿਆ ਹੋਇਆ ਸੀ ਅੱਜ ਉਹਨਾਂ ਦੇ।
ਅੱਛਾ।
ਐਂ ਬਾ ਕਿੱਲਾ ਵਿਕ ਜੂ ਜਾਂ ਤਾਂ, ਜਾਂ ਸਰਪੰਚੀ ਆ ਜੂ ਉਹਨਾਂ ਨੂੰ। ਤੈਨੂੰ ਗੱਲ ਆਖਾਂ ਲੱਭੀ ਇੱਕ?
ਹਾਂ ਹਾਂ, ਬੋਲ।
ਊਂ ਤਾਂ ਤੇ ਨਾ ਵੀ ਧੱਕੀ ਹੋ ਗਿਆ।
ਹੋਰ ਯਾਰ।
ਮੰਨ ਕੇ ਉਹਦਾ ਵਧੀਆ ਕੋਠੀ ਪਾਈ ਹੋਈ ਚੰਗੀ।
ਹਾਂ।
ਤੂੰ ਤਾਂ ਘਰ ਵੀ ਨਹੀਂ ਪਾਇਆ ਆਪਦਾ। ਉਹ ਤਾਂ ਵਧੀਆ ਕੰਮ ਚੱਲੀ ਜਾਂਦਾ ਉਹਦਾ।
ਹੋਰ ਯਾਰ, ਤਾਈਓ ਤਾਂ ਮੈਨੂੰ ਯਾਰ ਪੰਚਾਇਤ ਨੇ ਛੱਡੀਆਂ ਸੀਗੀਆਂ ਦੋ ਕਨਾਲਾਂ।
ਹੂੰ ਹੂੰ।
ਤੇ ਹੁਣ ਯਾਰ ਪਟਵਾਰੀ ਸੱਦ ਕੇ ਉਹ ਮੇਰੇ ਤੇ ਉਹਦੇ ਦਾਅਵਾ ਕਰਿਆ ਆ।
ਨਾ ਇੱਕ ਮਿੰਟ, ਇਹ ਸੁਣੀ ਇੱਕ।
ਤੇ ਦਰਖਾਸਤ ਦੇ ਕੇ।
ਕਹਿੰਦੇ ਅੱਜ ਠੱਡੇ ਲਾਉਣ ਆਉਂਦਾ ਉਹ।
ਕੌਣ, ਸਾਡੇ ਵਾਲਾ?
ਹਾਂ, ਤੈਨੂੰ ਪਤਾ ਨਹੀਂਗਾ?
ਨਾ ਯਾਰ।
ਹੋਊਗਾ।
ਨਾ ਯਾਰ, ਮੈਂ ਤਾਂ ਉਹਦੇ ਬੋਲਿਆ ਨਹੀਂ।
ਪੰਚਾਇਤ ਆਉਂਦੀ ਆ ਫੁੱਲ।
ਜਿੱਦੇ ਪਟਵਾਰੀ ਕੱਢ ਕੇ ਗਿਆ ਗਾ ਨਾ, ਉਹਦੇ ਤਾਂ ਮੈਂ ਕਰ ਗਿਆ ਚੁੱਪ।
ਅੱਛਾ।
ਹੁਣ ਮੈਂ ਬਾਹਲੇ ਬੰਦਿਆਂ ਤੋਂ ਸੁਣ ਲਿਆ ਯਾਰ, ਕਹਿੰਦੇ ਵੀ ਐਂ ਕਰਕੇ ਤੇਰੇ ਨਾਲ ਧੱਕਾ ਕੀਤਾ, ਕਹਿੰਦੇ ਤੇਰਾ ਹੱਕ ਬਣਦਾ ਸੀਗਾ ਵੀ ਤੈਨੂੰ ਦੋ ਕਨਾਲਾਂ ਵੱਧ ਛੱਡੀਆਂ ਹੋਈਆਂ ਸੀ।
ਹਾਂ ਹਾਂ।
ਤੇ ਕਹਿੰਦਾ ਯਾਰ ਵੀ ਤੂੰ ਮੈਨੂੰ, ਕਹਿੰਦਾ ਯਾਰ ਤੂੰ ਠੱਡੇ ਲਾਉਣ ਨਾ ਦੇਈਂ, ਕਿਵੇਂ ਕਰਾਂ ਯਾਰ ਮੈਂ?
ਠੱਡੇ ਤੋਂ ਲਾਉਣ ਨਾ ਦੇ ਬਈ।
ਅੱਜ ਆਊਗਾ ਫਿਰ, ਮੈਂ ਤਾਂ ਨਹੀਂ ਬਈ ਠੱਡੇ ਲਾਉਣ ਦਿੰਦਾ ਯਾਰ, ਸਾਡੇ ਨਾਲ ਧੱਕਾ ਕਰੀ ਜਾਂਦਾ ਯਾਰ।
ਗੱਲ ਹੁਣ ਵਧੀਆ ਚੰਗੀ ਕੋਠੀ ਪਾਈ ਆ ਉਹਦੀ, ਵਿਆਹ ਹੋਇਆ, ਵਧੀਆ ਜਵਾਕ ਜੱਲੇ ਆ।
ਉਹੀ ਤਾਂ ਗੱਲ ਆ ਯਾਰ।
ਹਲੇ ਵਿਆਹ ਵੀ
ਮੇਰਾ ਤਾਂ ਹਜੇ ਕੋਈ ਕੰਮ ਹੀ ਨਹੀਂ ਹੋਇਆ ਯਾਰ, ਸਾਰਾ ਕੰਮ ਪਿਆ ਮੇਰਾ ਤਾਂ। ਮੈਂ ਤਾਂ ਬਈ ਚਾਹੇ ਲੜਾਈ ਹੋਵੇ, ਮੈਂ ਨਹੀਂ ਉਹਨੂੰ ਠੱਡੇ ਲਾਉਣ ਦਿੰਦਾ।
ਸਿਰ ਪਾੜ ਦਾ ਕੰਮ ਹੀ ਖਤਮ ਕਰ, ਤਬਾਹ ਹੋ ਜੂ।
ਹੋਰ ਯਾਰ, ਗੱਲ ਤਾਂ ਉਹੀ, ਅੱਜ ਦੇਖਦਾ ਕੋਈ ਨਾ, ਆਉਂਦੇ ਤਾਂ ਸਹੀ।
ਮਾੜੀ ਗੱਲ ਆ ਉਹਦੀ।
ਹੋਰ।
ਚੰਗਾ ਭਲਾ ਕੰਮ ਚੱਲਦਾ ਉਹਦਾ ਵਧੀਆ, ਦੋ ਕਨਾਲਾਂ ਪਿੱਛੇ ਕੀ ਹੁੰਦਾ ਉਹਨੂੰ?
ਯਾਰ ਮੈਨੂੰ ਜਦੋਂ ਪੰਚਾਇਤ ਨੇ ਛੱਡੀਆਂ ਹੋਈਆਂ ਸੀ ਪਹਿਲਾਂ ਯਾਰ।
ਪਤਾ ਛੱਡੀਆਂ ਸੀ ਉਹਨੇ ਪਹਿਲਾਂ ਤੈਨੂੰ ਛੱਡੀਆਂ ਸੀ ਉਹਨਾਂ ਨੇ, ਲਿਖਤ ਲਿਖਿਆ ਹੋਇਆ।
ਹੋਰ ਤੇ ਉਹਦੇ ਦਰਖਾਸਤ ਦੇ ਆਇਆ ਪਟਵਾਰੀ ਦੇ।
ਹਾਂ ਹਾਂ ਹਾਂ, ਪਤਾ ਮੈਨੂੰ। ਉਹ ਤਾਂ ਜਦੋਂ ਇੱਥੇ ਆ ਗਿਆ ਠੱਡੇ ਲਾਉਣਾ, ਬਸ ਉਹਦਾ ਕੰਮ ਖਤਮ। ਗੜਾਸਾ।
ਕੋਈ ਨਾ, ਆਉਣ ਦੇ ਤਾਂ ਸਹੀ, ਕਹੀ ਮਾਰੂ ਮੈਂ।
ਬਸ ਕੰਮ ਹੀ ਉਹ ਆ। ਗੱਲ ਮਾੜੀ ਧੱਕਾ ਨਹੀਂ ਆਇਆ ਯਾਰ। ਚੱਲ ਚੰਗਾ ਲੱਭੀ, ਜਾਨਾ ਮੈਂ।
ਜਾਨਾ ਗਾ?
ਹਾਂ।
ਚੱਲ ਠੀਕ ਆ, ਚੰਗਾ, ਕੋਈ ਨਾ, ਆਉਣਗੇ ਠੱਡੇ ਲਾਉਣ ਅੱਜ, ਪੱਕਾ ਪਤਾ ਤੈਨੂੰ?
ਲਾਜ਼ਮੀ ਪੱਕਾ ਆਊਗਾ ਉਹ, ਬਸ 5-10 ਮਿੰਟਾਂ ਚ ਆਉਣ ਵਾਲੀ ਆ।
ਕੋਈ ਨਾ, ਕੋਈ ਨਾ, ਮੈਂ ਇੱਥੇ ਹੀ ਆ ਸਾਰਾ ਦਿਨ ਅੱਜ।
ਮੈਂ ਇੱਥੇ ਆ, ਮੈਂ ਮਾੜੀ
ਆਉਣ ਦੇ, ਕੋਈ ਗੱਲ ਨਹੀਂ, ਅੱਜ ਚਾਹੇ ਲੜਾਈ ਹੋ ਜੇ।
ਮੋਟਰ ਮਾਟਰ ਨਹੀਂ ਪੈਂਦੀ।
ਠੀਕ ਆ।
ਚੰਗਾ।
ਆਹ ਰਾਹ ਦਾ ਵੀ ਵਧੀਆ ਕਰਤਾ ਗਿੱਲਾ ਹਨਾ ਯਾਰ।
ਹਾਂ, ਕੰਮ ਤਾਂ ਵਧੀਆ ਕਰਤਾ।
ਅੱਜ ਤੇਰਾ ਕੰਮ ਵੀ ਕੱਢ ਹੀ ਦੇਵਾਂਗੇ ਬਸ।
ਉਹ ਆਏਂ ਆ, ਪਾਣੀ ਪੂਣੀ ਛਿੜਕਦੇ ਨੇ ਇੱਥੇ, ਵਧੀਆ ਕੰਮ ਹੋ ਜੇ।
ਹਾਂ, ਪਾਣੀ ਨਾਲ ਵਧੀਆ ਹੋ ਜੂ। ਅੱਜ ਬਸ ਤੇਰੇ ਕੰਮ ਨਿਬੇੜ ਕੇ ਠੱਡੇ ਠੁੱਡੇ ਲਾ ਕੇ ਆਪਾਂ ਓਕੇ ਕਰ ਜਾਂਗੇ ਜਮਾਂ।
ਠੱਡੇ ਹੋਰ, ਉਹਦੇ ਤਾਂ ਉਹਨਾਂ ਨੇ ਪੰਚਾਇਤ ਨੇ ਤਾਂ ਉਹਦੇ ਹੀ ਕਿਹਾ ਸੀ।
ਉਹ ਵੀ ਚੱਲ ਉਹਦੇ ਵੀ ਆਏਂ ਵੀ ਨਹੀਂ ਲਾਈਦਾ, ਅਗਲਾ Bhra ਨੂੰ ਜਮੀ ਉਹ ਕਰਕੇ। ਅੱਜ ਲਾ ਦਿੰਨੇ ਆ।
ਚੱਲ ਕੋਈ ਗੱਲ ਨਹੀਂ।
ਜਮਾਂ ਪੱਕਾ ਕੰਮ ਹੀ ਕਰਾਂਗੇ ਅੱਜ।
ਹੋਰ।
ਪੂਰੀ ਰੋਕ ਦੇ ਰੇ, ਇੱਥੇ ਲਾ ਦੇ, ਛਾਵੇਂ ਲਾ ਦੇ।
ਓ ਹੋ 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 ਹੋ।
ਨਿਸ਼ਾਨੀ ਨਿਸ਼ੂਨੀ ਲਾ ਕੇ ਗਿਆ ਸੀ ਕੋਈ?
ਉਹ ਨਿਸ਼ਾਨੀ ਤਾਂ ਲਾਈ ਸੀ ਯਾਰ।
ਚੱਲ ਆਪਾਂ ਐਂ ਕਰਦੇ ਆਂ, ਫਿਰ ਇਹਨੇ ਟੋਏ ਪੱਟ ਦਿੰਦੇ ਨੇ, ਆਪਣੇ ਖੰਭੇ ਵੀ ਆ ਜਾਣਗੇ।
ਹੋਰ।
ਉਹ ਕਹਿੰਦਾ ਸੀ, ਲਾਇਆ ਸੀ ਫੋਨ ਮੈਂ ਉਹਨੂੰ।
ਖੰਭਿਆਂ ਨੇ ਬਾਹਲਾ ਹੀ ਟਾਈਮ ਲਾਤਾ। ਆਹ ਦੇਖੀ ਯਾਰ, ਪੱਕ ਗਿਆ, ਦੇਖੀ ਜਮਾਨ।
ਬਸ ਆ ਜਾਣਗੇ 10 ਦਿਨਾਂ ਚ ਝੋਨੇ।
ਹੈਂ?
10-15 ਦਿਨਾਂ ਚ ਝੋਨੇ ਆ ਜਾਣਗੇ।
ਹੋਰ ਇੱਥੇ ਇਧਰ ਆਹੀ ਆ ਡਲਾ ਯਾਰ। ਆ ਮੈਨੂੰ ਲੱਗਦਾ ਪਹੀ ਤੇ ਉਹਨਾਂ ਨੇ ਰੂਟਾਵੇਟਰ ਮਾਰਤਾ ਤੇ ਆ ਪਿਆ ਯਾਰ, ਆ ਪਿਆ।
ਹਿਸਾਬ ਵੱਧ ਨਹੀਂ ਉਰੇ ਸੀ?
ਹਾਂ, ਉਰੇ ਜੀ ਸੀਗਾ।
ਉਰੇ ਵਿਚਾਲੇ ਜੇ ਲਾ ਲੈਨੇ ਫਿਰ ਆਪਾਂ।
ਇਹ ਇੱਥੇ ਜੇ ਕਰ ਲੈਨੇ ਆਪਾਂ।
ਟੋਆ ਪੱਟ ਲਾ ਫਿਰ ਉਰੇ।
ਵਿਚਾਲੇ ਲੈ ਲੈਨੇ ਆ। ਮੈਂ ਪਤਾ ਆ ਫੜ ਤੂੰ ਫਿਰ।
ਲੈ ਮੈਨੂੰ ਫੜਾ।
ਤੇ ਯਾਰ ਦਾ ਗਰਮੀ ਵੀ ਬਾਹਲੀ ਹੋਈ ਪਈ ਹੈਗੀ ਯਾਰ। ਸੁਖਵਿੰਦਰ ਕਹਿੰਦਾ ਯਾਰ ਠੱਡੇ ਲਾਉਣ ਆਉਣਗੇ ਤੁਹਾਡੇ ਵਾਲੇ। ਗੱਲ ਤਾਂ ਫਿਰ ਉਹੀ ਹੋ ਗਈ। ਮੈਨੂੰ ਤਾਂ ਐ ਸੀ ਚੱਲ ਕੀ ਆ ਨਾ ਉਹ ਕਰਨ, ਤੇ ਮੈਨੂੰ ਜਦੋਂ ਯਾਰ ਜ਼ਮੀਨ ਪੰਚਾਇਤ ਨੇ ਵੱਧ ਛੱਡੀ ਹੋਈ ਆ ਪਹਿਲਾਂ ਦੋ ਕਨਾਲਾਂ, ਤੇ ਹੁਣ ਪਟਵਾਰੀਆਂ ਪਟਵੂਰੀਆਂ ਨੂੰ ਕੌਣ ਪੁੱਛਦਾ? ਉਹਦੇ ਤਾਂ ਚੱਲ ਮੈਂ ਬੋਲਿਆ ਨਹੀਂਗਾ ਯਾਰ, ਪੰਚਾਇਤ ਸੀਗੀ ਨਾਲ, ਤੇ ਠੱਡੇ ਨਹੀਂ ਮੈਂ ਲਾਉਣ ਦਿੰਦਾ। ਆਉਣ ਦੇ ਤਾਂ ਸਹੀ, ਕੋਈ ਨਾ। ਹੋ ਆ ਗਏ ਉਹ ਤਾਂ। ਉਹ ਸਾਡੇ ਵਾਲੇ ਤਾਂ ਮੈਨੂੰ ਲੱਗਦਾ ਪੱਟੀ ਜਾਂਦਾ ਗਾ ਟੋਏ, ਠੱਡੇ ਲਾਉਂਦੇ ਆ ਨਾਲ ਕਿਹੜਾ ਉਹਦੇ ਯਾਰ। ਚੱਲ ਕੇ ਦੇਖਣ ਦੇ, ਐ ਨਹੀਂ ਲੋਟ ਆਉਂਦਾ ਕੰਮ। ਅੱਜ ਇੱਥੋਂ ਡਾਂਗ ਲੈ ਕੇ ਜਾਣ ਦੇ ਮੈਨੂੰ। ਉਹ ਕੀ ਕਰਦੇ ਆ? ਉਹ ਲਵਾਵਾਂ ਠੱਡਾ ਸੁਣ? ਮੈਂ ਨਹੀਂ ਠੱਡਾ ਠੁੱਡਾ ਲੱਗਣ ਦਿੰਦਾ। ਪਟਵਾਰੀ ਕਹਿ ਗਿਆ ਜ਼ਮੀਨ ਕੱਢ ਗਿਆ ਤਾਂ ਇਹਦਾ ਮਤਲਬ ਐ ਥੋੜੀ ਹੈਗਾ ਵੀ ਤੁਹਾਨੂੰ ਮੈਂ ਜ਼ਮੀਨ ਹੀ ਛੱਡ ਦੂੰਗਾ। ਮੈਨੂੰ ਪੰਚਾਇਤ ਨੇ ਛੱਡੀਆਂ ਹੋਈਆਂ ਦੋ ਕਨਾਲਾਂ ਵੱਧ। ਠੱਡਾ ਲਾਉਣਾ ਨਹੀਂ ਮੈਂ ਤੁਹਾਨੂੰ ਆਖੀ ਨਾ, ਸੁਣਿਆ ਨਹੀਂ ਓਏ?
ਓਏ ਆ ਜਾ, ਕੋਈ ਨਹੀਂ, ਆ ਜਾ।
ਪਟਵਾਰੀ ਕਹਿ ਕੇ ਗਿਆ।
ਪਟਵਾਰੀ ਨੂੰ ਕੌਣ ਪੁੱਛਦਾ ਹੈਗਾ? ਪਟਵਾਰੀ ਤਾਂ ਕੱਲ ਨੂੰ ਮੇਰੀ ਸਾਰੀ ਜ਼ਮੀਨ ਤੇ ਫੀਤਾ ਮਾਰ ਦੂ, ਆਖੂ ਛੱਡ ਦੇ ਇਹਨੂੰ। ਕੀ ਪਤਾ ਤੁਸੀਂ 2 ਰੁਪਏ ਦਿੱਤੇ ਹੋਣੇ ਉਹਨੂੰ।
ਉਹਦੇ ਕੋਲ ਹੀ ਸੀ।
ਉਹ ਤੂੰ ਬੋਲੇ ਨੇ ਤੇ ਤੂੰ ਬਿੱਲੀ ਬਣ ਗਿਆ।
ਬੋਲਿਆ ਕੀ ਨਹੀਂਗਾ? ਉਹਦੇ ਤਾਂ ਪੰਚਾਇਤ ਸੀ ਨਾਲ। ਜਦੋਂ ਪੰਚਾਇਤ ਨੇ ਛੱਡੀ ਹੋਈ ਹੈ ਜ਼ਮੀਨ, ਉਦੋਂ ਤੈਨੂੰ ਪਤਾ ਨਹੀਂ ਹੈਗਾ।
ਤੇ ਪੰਚਾਇਤ ਨੇ
ਉਹ ਪਟਵਾਰੀ ਹੋਏ ਕੋਈ।
ਉਹ ਰੁਕ ਰੁਕ, ਨਹੀਂ ਠੱਡਾ ਠੁੱਡਾ ਨਹੀਂ ਲਾਉਣਾ ਇੱਥੇ।
ਖੜ ਜਾਓ, ਤੁਸੀਂ ਖੜ ਜਾਓ। ਕਿਉਂ ਲੜਦੇ ਹੋ?
ਉਹ ਤੈਨੂੰ ਸੁਣਿਆ ਨਹੀਂ ਆਖੀ ਨਾ, ਰੁਕ ਜਾ।
ਉਹ ਰੁਕਿਆ ਕਿਤੇ ਯਾਰ, ਪੰਚਾਇਤ ਨੇ ਕਿਹਾ।
ਯਾਰ
ਉਹ ਨਾ
ਉਹ ਮਾਰਤਾ ਓਏ।
ਕਾਹਨੂੰ ਯਾਰ ਆਖੀ ਮੈਨੂੰ, ਮੈਂ ਜਦੋਂ ਸੁਣਦੇ ਨਹੀਂ ਹੈਗਾ ਇਹ।
ਖੜ ਜਾ, ਖੜ ਜਾ।
ਐ ਨਹੀਂ ਕਰਦੇ ਹੁੰਦੇ।
ਮੈਂ ਆਖੀ ਨਾ, ਨਾ ਲਾ ਠੱਡੇ, ਨਾ ਲਾ, ਜਦੋਂ ਮੈਨੂੰ ਪੰਚਾਇਤ ਨੇ ਵਾਹਣ ਵੱਧ ਛੱਡਿਆ ਹੋਇਆਗਾ।
ਕਿਉਂ ਲੜਦੇ ਹੋ? ਫਿਰ ਕੀ ਹੁੰਦਾ?
ਹੁਣ ਛੇਤੀ ਭੱਜਦਾ ਵੱਡਾ ਬੇਲੀ। ਇੱਧਰ ਆ, ਤੈਨੂੰ ਲਵਾਉਣਾ ਠੱਡੇ ਮੈਂ। ਆ ਜਾ, ਆ ਜਾ, ਕੋਈ ਨਾ, ਤੈਨੂੰ ਦੱਸੂ ਮੈਂ।
ਕਿਉਂ ਲੜਦੇ ਹੋ?
ਕਾਹਨੂੰ ਯਾਰ, ਜਦੋਂ ਆਖੀ ਇਹਨੇ ਵੀ ਠੱਡੇ ਯਾਰ ਉਹੀ ਲਾਈ ਜਾਂਦਾਗਾ। ਪੰਚਾਇਤ ਨੇ ਮੈਨੂੰ ਜ਼ਮੀਨ ਛੱਡੀ ਹੋਈ ਆ, ਇਹਨੇ ਤਾਂ ਕੋਠੀ ਪਾ ਰੱਖੀ ਹੈਗੀ, ਖਰਚਾ ਕਰਤਾ, ਹੁਣ ਦੋ ਕਨਾਲਾਂ ਮੈਨੂੰ ਵੱਧ ਦਿੱਤੀਆਂ। ਕਾਹਨੂੰ ਯਾਰ, ਉਹਨੂੰ ਕਿੰਨੇ ਵਾਰੀ ਆਖੀ ਜਾਂਦਾ ਯਾਰ ਮੈਂ, ਆਉਣ ਦੇ।
ਆ ਸਿੱਟ ਪਹਿਲਾਂ ਤੂੰ ਛੱਡ ਯਾਰ।
ਉਹ ਕਾਹਨੂੰ ਯਾਰ, ਲੱਗ ਗਿਆ ਠੱਡੇ ਪੱਟਣ ਇੱਥੇ ਆ ਕੇ।
ਤੈਨੂੰ ਅੱਜ ਮੈਂ ਦੱਸਦਾ ਕਰਾਉਣਾ ਤੇਰਾ ਮੈਂ।
ਬੋਲਣਾ ਸੀ ਉਹਦੇ ਤੂੰ ਯਾਰ।
ਉਹ ਯਾਰ ਕਾਹਨੂੰ ਯਾਰ।
ਓਏ ਓਏ
ਓਏ ਓਏ, ਹਟ ਜਾ, ਹਟ ਜਾ, ਬਸ ਹਟ ਜਾ।
ਕਾਹਨੂੰ ਯਾਰ? ਓਏ ਮਾਰਤਾ ਓਏ, ਕਾਹਨੂੰ ਯਾਰ?
ਉਹ ਕਰਤਾ ਇਹਨੂੰ ਵੀ ਲੈ।
ਓਏ ਮਾਰਤਾ ਰੱਬਾ ਓਏ।
ਓਏ
ਪਟਵਾਰੀ ਆਇਆ ਸੀਗਾ, ਬੋਲਿਆ ਨਹੀਂ ਹੁਣ ਇਹ ਬੋਲਦਾ ਗਾ।
ਕਰਤਾ ਕੰਮ।
ਲੱਗਦਾ ਪਿੱਤ ਪਾਪੜੀ ਦਾ ਭੰਨੀ ਗਈ ਇੱਕ ਦੀ ਤਾਂ, ਇੱਕ ਤਾਂ ਕੁੱਟਦਾ ਲੈ ਮੈਨੂੰ ਲੱਗਦਾ। ਐਂ ਦਿੱਤੇ ਆ ਪੰਪ, ਆਪਣਾ ਪੰਪ ਦਿੱਤੇ ਹੋਏ ਬੰਦਾ ਚੱਕ ਖਤਮ ਹੀ ਹੈ। ਲੈਨੇ ਆ ਸਵਾਦ ਜਾ ਕੇ।
ਉਹ ਸੱਟ ਤਾਂ ਨਹੀਂ ਵੱਜੀ ਬਾਲੀ?
ਆਏ ਆਏ ਓਏ, ਬਾਲੀ ਲੱਗੀ ਓਏ।
ਤੇ ਬਾਗ ਜਾ ਤੂੰ, ਬਾਗ ਜਾ, ਹੁਣੇ ਨੇੜੇ ਨਾ ਆਇਓ।
ਓਏ ਕੀ ਹੋ ਗਿਆ?
ਆਏ ਓਏ ਰੱਬਾ,
ਆ ਦੇਖ ਕਾ ਕਰਤਾ ਕੰਮ ਜ਼ਰੂਰੀ, ਭੱਜ ਆ ਭੱਜ।
ਅੱਛਾ।
ਆਏ ਹਾਏ ਓਏ,
ਆ ਖੂਨ ਹੀ ਬਾਲਾ ਨਿਕਲਣ ਲੱਗ ਗਿਆ ਜਰਾ, ਫੜੀ ਯਾਰ ਬੰਨੀ ਯਾਰ।
ਜਾਉਂਦਾ ਜਾਉਂਦਾ ਜਾਉਂਦਾ।
ਆਏ ਹਾਏ ਓਏ,
ਜਿਉਂਦਾ ਹੈਗਾ ਇੰਨੀ ਆ ਬੰਨੇ ਦੇ।
ਅੱਛਾ, ਨਾ ਬੰਨੀ ਦਾ ਕੰਮ ਗਲਤ ਹੋ ਗਿਆ।
ਹੋਰ ਜਰਾ ਉਹ ਕਹੀ ਗਿਆ ਉਹਨਾਂ ਨੂੰ ਮੈਂ ਨਾ ਲੜੋ, ਇਹ ਅੱਡ ਲੋਕਾਂ ਮਗਰ ਲੱਗ ਲੱਗ ਯਾਰ ਉਹ ਆਪ ਹੀ ਲੜੀ ਜਾਂਦੇ ਦੋਨੇ ਭਰਾ।
ਅੱਛਾ, ਮੈਂ ਵੀ ਆਖੀ ਗਿਆ ਸੀ ਲੜੋ ਨਾ। ਉਹ ਕੁਛ ਨਹੀਂ ਹੁੰਦਾ, ਚੱਲਦੀ ਰਹਿੰਦਾ ਮਾੜਾ ਮੋਟਾ ਤਾਂ ਕੁਛ ਨਹੀਂ ਹੁੰਦਾ ਹੁੰਦਾ।
ਤੂੰ ਬਾਗ ਜਾ, ਬਾਗ ਜਾ ਤੂੰ ਭਰਾ, ਚੱਲ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਇਹਨੂੰ ਕਹੀ ਗਿਆ ਉਦੋਂ ਮੈਂ ਪਹਿਲਾਂ।
ਚਲੋ ਖੜਾ ਹੋ ਇਹ।
ਚੱਲ ਉੱਠ ਜਾ, ਡਾਕਟਰ ਕੋਲੇ ਲੈ ਕੇ ਚੱਲੀਏ ਯਾਰ ਇਹਨੂੰ।
ਆਏ ਹਾਏ ਓਏ।
ਕੁਛ ਨਹੀਂ ਹੁੰਦਾ, ਲੜਦੀਆਂ ਚੱਲੀ ਜਾਂਦੀਆਂ ਲੜਾਈਆਂ ਤਾਂ।
ਚੰਗੇ ਭਲੇ ਪਟਵਾਰੀ ਕੋਲੋਂ ਲਵਾ ਲੈਂਦੇ, ਉਦੋਂ ਤਾਂ ਆਪ ਅੱਡੋ ਕਰਦੇ ਨੇ।
ਓਏ ਕੁਛ ਨਹੀਂ ਹੁੰਦਾ।
ਕਾਹਨੂੰ ਯਾਰ ਧੱਕਾ ਕਰਦੇ ਹੈਗੇ ਇਹ।
ਓਏ ਚੱਲੀ ਜਾਂਦਾ ਤਾਂ ਡਾਂਗ ਇੱਕ ਅੱਧੀ ਤਾਂ ਵੱਜੀ ਜਾਂਦੀ ਆ। ਕੁਛ ਨਹੀਂ ਹੁੰਦਾ।
ਆ ਜਾ ਆ ਜਾ, ਆ ਮੋਟਰਸਾਈਕਲ ਆ ਫੜ ਜਾ ਮੋਟਰਸਾਈਕਲ, ਡਾਕਟਰ ਕੋਲੇ ਲਿਆਣਾ ਕੋਈ ਤਾਂ ਹੋਰ ਹੀ ਕੰਮ ਕਰ ਲਿਆ ਯਾਰ ਇਹਨਾਂ ਨੇ।
ਲੈ ਚਾਬੀ ਦੇ। ਉਹ ਡਾਕਟਰ ਕੋਲ ਲਿਆ ਨੂੰ ਕੀ ਆ, ਇਹਨੂੰ ਆਏ ਪਾਣੀ ਪੂਣੀ ਪਿਆ ਦੋ ਮਾੜਾ ਮੋਟਾ, ਕੁਛ ਨਹੀਂ ਹੁੰਦਾ।
ਨਾ ਯਾਰ ਬਾਵਾ ਖੂਨ ਆ, ਮਿੰਟ ਮਾਰ ਯਾਰ।
ਉਹ ਨਹੀਂ ਕੁਛ ਹੁੰਦਾ, ਜਦੋਂ ਮੈਂ ਆਖੀ ਜਾਂਦਾ ਗਾ, ਐਂ ਤਾਂ ਕੁਛ ਨਹੀਂ ਹੁੰਦਾ ਹੁੰਦਾ।
ਕੋਈ ਗੱਲ ਨਹੀਂ, ਦੇਖੂੰ ਤਾਂ ਹੈਗਾ ਮੈਨੂੰ, ਬਾਅਦ ਚ ਦੇਖੂੰ ਕੋਈ ਨਾ।
ਕੋਈ ਨੀ ਦਵਾਈ ਲੈ ਲਾ ਕੇ ਤੂੰ ਤਾਂ ਆਪ ਅੱਡ।
ਜ਼ਮੀਨ ਆਪਣੀ ਹੋ ਜੇ ਛੇਤੀ ਛੇਤੀ, ਆਪਣੀ ਵੱਟ ਨਾਲ ਵੱਟ ਸਾਂਝੀ ਆ।
ਪਿੱਛੋਂ ਦੀ ਮਾਰ ਗਿਆ ਮੇਰੇ, ਕੋਈ ਨਾ ਆਉਣ ਦੇ ਦੁਬਾਰੇ ਖੇਤ ਦੇਖੂੰਗਾ ਮੈਂ ਇਹਨੂੰ।
ਉਹ ਲੜ ਪਏ ਤਾਂ ਆਸਮੇ ਜ਼ਮੀਨ ਆਪਣੀ।
ਆਏ ਹਾਏ।
ਲੈ ਲੈ
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਮਿੰਟ ਮਾਰ, ਡਾਕਟਰ ਕੋਲੇ ਲਾ ਦੇ। ਚੱਲ ਚੱਲ ਚੱਲ,
ਚੱਲਾਂ। ਡਾਕਟਰ ਕਿਹੜੇ ਦੇ ਜਾਣਾ ਗਾ?
ਕਮਲ ਦੇ ਲੈ ਜਾ, ਘਰੇ ਲੈ ਚੱਲ ਯਾਰ, ਘਰੇ ਲੈ ਲੈਂਦੇ ਡਾਕਟਰ ਨਾ।
ਅੱਛਾ, ਆ ਜੂਗਾ।
ਆਜੂ ਆਜੂ, ਮੈਂ ਕਰਤਾ ਹੁਣ ਡਾਕਟਰ ਨੂੰ।
ਡਾਕਟਰ ਦਾ ਹੁਣ ਲੋੜ ਵੀ ਹੈ ਨਹੀਂ, ਇੰਨੀ ਸੱਟ ਹੈ ਨਹੀਂ ਗੀ।
ਉਹ ਨਾ ਯਾਰ ਬਾਵਾ ਸੱਟ ਆ ਯਾਰ, ਖੂਨ ਤਾਂ ਤੇ ਕਿੰਨਾ ਨਿਕਲੀ ਜਾਂਦਾ।
ਹੈਂ?
ਬਾਲੀ ਸੱਟ ਵੱਜੀ ਯਾਰ।
ਓਏ ਖੂਨ ਤਾਂ ਮਾੜਾ ਮੋਟਾ ਨਿਕਲਦੀ ਹੁੰਦਾ ਵਾ, ਅੱਜ ਤਾਂ ਜੱਟਾਂ ਦੇ ਮੁੰਡੇ ਨੂੰ ਕੁਛ ਨਹੀਂ ਹੁੰਦਾ।
ਹੈਗਾ
ਜੱਟਾਂ ਨੇ ਮੁੰਡੇ ਭਰਾ ਭਰਾ ਨੇ ਯਾਰ, ਭਰਾ ਹੀ ਲੜੀ ਜਾਂਦੇ ਆਪਸ 'ਚ ਯਾਰ।
ਓਏ ਹੋਰ ਗੁਆਂਢ ਦਾ ਕੌਣ ਲੜੂਗਾ, ਆਪ ਨੂੰ ਲੜਦੇ ਹੁੰਦੇ ਆ।
ਕੋਈ ਨਾ, ਦੇਖੂਗਾ ਤਾਂ ਹੈਗਾ ਇਹਨੂੰ,
ਮੇਰੇ ਯਾਰ ਉਹੀ ਗੱਲਾਂ ਤੇ ਆ ਗਿਆ।
ਓਏ ਨਹੀਂ, ਤੈਨੂੰ ਪਤਾ ਨਹੀਂ ਇਹ ਗੱਲਾਂ ਦਾ।
ਤੈਨੂੰ ਕਿੰਨੇ ਵਾਰੀ ਕਿਹਾ ਤੁਸੀਂ ਉਹ ਨਾ ਕਰਿਆ ਕਰੋ, ਭਰਾ ਵਧੀਆ ਬਣਾ ਕੇ ਰੱਖੋ ਆਪਦੀ।
ਓਏ ਐ ਤਾਂ ਮਾੜਾ ਮੋਟਾ ਅੜ ਪਾਸਾ ਚੱਲੀ ਜਾਂਦੀ ਆ।
ਉਹ ਚੁੱਪ ਕਰ ਜਾ, ਕੋਈ ਨੀ ਭਰਾਵਾਂ ਨੂੰ ਰਹਿ ਲੈਣ ਦੇ ਇਕੱਠੇ। ਤਾਂ ਭਰਾ ਨੂੰ ਲੜਾਇਆ,
ਦੇਖੂਗਾ ਤਾਂ ਹੈਗਾ ਮੈਂ।
ਜੇ ਭਾਈ ਭਾਈ ਨਾਲ ਲੜਨਗੇ, ਲੜੂ ਕੌਣ ਆ?
ਲੋਕਾਂ ਮਗਰ ਨਹੀਂ ਲੱਗੀਦਾ ਹੁੰਦਾ। ਆਦਾ ਭਰਾ ਭਰਾ ਵਧੀਆ ਇਕੱਠੇ ਰਹੋ।
ਨਹੀਂ,
ਓਏ ਯਾਰ ਜਾਣ ਕੇ ਮਾਰੀ ਪਿੱਛੋਂ ਦੀ ਆ ਕੇ।
ਤੂੰ ਥਾਣੇ ਜਾ ਕੇ ਹੀ ਤੜਕੇ।
ਉਹ ਕਾਹਨੂੰ ਗੱਲ ਵਧਾਉਣਾ ਤੂੰ, ਕੋਈ ਨੀ
ਓ ਲੱਭੀ,
ਕੋਈ ਨਾ, ਕੋਈ ਨਾ।
ਤੂੰ ਇਹਦਾ ਡਾਕਟਰ ਕੋਲੇ ਲੈ ਕੇ ਚੱਲ ਯਾਰ,
ਤੜਕੇ ਥਾਣੇ ਜਾ ਕੇ ਪੰਚਾਇਤੋਂ ਪੰਚਾਇਤੀ ਹੋ, ਥਾਣੋਂ ਥਾਣੀ ਹੋ, ਦਾਵੋ ਦਾਵੀ।
ਤੈਨੂੰ ਦਵਾਈ ਦਵਾ ਦਈਏ, ਤੂੰ ਯਾਰ ਗੱਲ ਨਾ ਵਧਾ ਯਾਰ।
ਉਹ ਨਹੀਂ, ਜੇ ਦਾਬੂ ਦਾਵੀ ਹੋਣਗੇ ਤਾਂ ਹੀ ਕੰਮ ਲੋਟ ਆਊਗਾ, ਐ ਤਾਂ ਚਾਬੋ ਜੂਗਾ ਉਹ, ਕੱਲ ਨੂੰ ਗੜਾਸਾ ਕਰ ਦੂ ਉਹ।
ਯਾਰ ਪੱਟੀਆਂ ਦਾ ਕਰਾ ਦਈਏ, ਪੱਟੀਆਂ ਕਰਾ ਦਈਏ, ਕੋਈ ਨੀ ਪੰਚਾਇਤ ਚ ਸਾਦੇ ਉਹਨੂੰ ਵੀ ਸਾਦੇ ਇਹ ਵੀ ਆਊ ਨਾਲ, ਸਾਰੇ ਆਵਾਂਗੇ ਪੰਚਾਇਤ ਚ।
ਐ ਨੀ ਗੱਲ ਬਣਦੀ ਬਾਈ।
ਜਿਵੇਂ ਹੋਇਆ ਉਵੇਂ ਕਰਦਾ।
ਥਾਣੇ ਥੂਣੇ ਜਾ ਕੇ ਨਿਬੇੜ ਦਾਂਗੇ।
ਕੀ ਕਰੀਏ ਨਾ ਰਹਿ ਜੀ ਡਰਾਈਵਰੀ ਹੈ ਤੇਰੀ ਯਾਰ।
ਉਹ ਆ ਸੰਦ ਆ ਗਈ ਬਾਹਰੇ ਉਹ।
ਸੰਦ ਆ ਗਈ ਸੀ। ਚਲ ਇੱਥੇ ਲਾ ਦੇ ਜੇ ਮੰਜੀ ਕੋਲੇ ਡਾਕਟਰ ਵੀ ਆਉਂਦਾ ਹੋਊਗਾ।
ਆ ਵੀਰੇ ਸਿੱਟਣਾ ਇਹਨੂੰ।
ਹਾਂ ਹਾਂ, ਇੱਥੇ ਪਾ ਦੇ। ਆ ਮੰਜੀ ਅਰੇ ਉਧਰ ਉਧਰ ਹੀ ਪਾ ਦੇ ਬਸ।
ਛੱਡ ਦੇ ਇਹਨੂੰ ਇੱਥੇ।
ਛੱਡਦੇ ਕਿਉਂ ਯਾਰ?
ਓਏ ਹਾਏ ਓਏ।
ਆ ਉਤਰ ਯਾਰ, ਡਾਕਟਰ ਨੂੰ ਲਾਈ ਦੁਬਾਰੇ ਫੋਨ ਯਾਰ।
ਓਏ ਆ ਜੂ ਡਾਕਟਰ, ਇੰਨੀ ਕਿਹੜਾ ਉਹ ਆ ਇਹ।
ਆਏ ਹਾਏ।
ਕੱਟ ਦੇ। ਠੀਕ ਆ ਹੁਣ?
ਓਏ ਆਹ ਇਕੱਠ ਜਾ ਕਿਵੇਂ ਹੋ ਰਿਹਾ?
ਉਹ ਕੁਛ ਨਹੀਂ ਹੁੰਦਾ ਇਹਨੂੰ ਆਏ।
ਇਹ ਹੁੰਦਾ ਤਾਂ ਕਿਉਂ ਨਹੀਂ ਬਾ ਡਾਕਟਰ ਯਾਰ, ਡਾਕਟਰ
ਉਹ ਤਾਂ ਲੱਗਦਾ ਤਾਂ ਮੇਰਾ ਚਾਚਾ ਓਏ ਇਹ। ਓਏ ਆਹ ਕੀ ਹੋ ਗਿਆ ਚਾਚੇ ਦੇ ਸੱਟ ਕਿਹਨੇ ਮਾਰੀ ਓਏ?
ਉਹ ਕੁਝ ਨਹੀਂ ਹੋਇਆ ਤਾਂ ਕੋਈ ਨਹੀਂ, ਤੂੰ ਜਾ ਜਾ ਕਰੇ ਜਾ, ਜਵਾਕ ਨਹੀਂ ਖੜਦੇ ਹੁੰਦੇ ਉਰੇ।
ਤੂੰ ਜਾ ਵਗ ਜਾ।
ਚੱਲ ਘਰੇ ਜਾ ਕੇ ਦੱਸਦਾ, ਦੇਖਦਾ ਘਰੇ ਜਾ ਕੇ ਦੱਸ ਕੇ ਆਉਣਾ ਵੀ ਚਾਚੇ ਦੇ ਤਾਂ ਸੱਟ ਵੱਜੀ।
ਜਿਉਂਦਾ ਹਜੇ ਨਾ ਤਾਂ ਜਿਉਂਦਾ ਹਜੇ ਤਾਂ।
ਹੋਰ
ਆ ਗਿਆ ਡਾਕਟਰ।
ਆ ਗਿਆ ਡਾਕਟਰ ਆ ਯਾਰ।
ਵੀ ਮੁੰਡਿਓ
ਕਿਵੇਂ ਡਾਕਟਰ ਆ?
ਕਿਵੇਂ ਜਿਆਦੇ ਸੱਟ ਸੁੱਟ ਹੈ?
ਉਹ ਦੇਖ ਥੋੜੀ ਜਿਹਾ ਸੱਟ ਤਾਂ ਯਾਰ, ਕੋਈ ਬਾਹਲੀ ਨਹੀਂ।
ਨਾ ਨਾ, ਕੋਈ ਬੜੀ ਸੱਟ ਨਹੀਂ ਹੈਗੀ, ਉਹੀ ਇਹਦਾ ਮਾਮੂਲੀ ਸੱਟ ਆ।
ਖੋਲ ਖੜਾ ਕਰੋ ਖੜਾ।
ਹੋ ਜੂ ਖੜਾ।
ਕੀ ਗੱਲਬਾਤ ਹੋ ਗਈ?
ਉਹ ਬਸ ਉਹ ਤੈਨੂੰ ਪਤਾ ਹੀ ਹੈ ਇਹਨਾਂ ਦਾ।
ਗੱਲਬਾਤ ਕੁਛ ਨਹੀਂ।
ਅੱਛਾ, ਲੜ ਲੁੜ ਪਏ?
ਹੋਰ
ਨਾ ਨਾ, ਲੜੇ ਕਾਹਨੂੰ ਆ, ਉਹੀ ਇੱਕ ਦੀ ਡਾਂਗ ਵੱਜ ਗਈ ਉਹਨੂੰ ਬਸ, ਮਾੜੀ ਜੀ ਆ।
ਹੋਰ? ਅੱਛਾ, ਐ ਮਾੜੀ ਮੋਟੀ ਡਾਂਗ ਵੱਜ ਗਈ ਐ ਕਹਿੰਦਾ। ਲੜੇ ਲੜੇ ਤੋਂ ਬਿਨੀ ਨੀ।
ਨਾ ਸੱਟ ਤਾਂ ਹੈ ਨਹੀਂ, ਸੱਟ ਤਾਂ ਮਾੜੀ ਸੱਟ ਆ।
ਆ ਬਸ ਆ ਇੱਧਰ ਜੇ ਯਾਰ, ਥੋੜਾ ਜਿਹਾ ਖੂਨ ਜਿਹਾ ਨਿਕਲੀ ਜਾਂਦਾ ਸੀ।
ਕੋਈ ਨਾ ਕੋਈ ਨਾ, ਆਪਾਂ ਹੁਣ ਕਰ ਦਿੰਨੇ ਆ ਸੈੱਟ।
ਟਾਂਕੇ ਟੂੰਕੇ ਦੇ ਨਾਲ ਰੇਟ।
ਇੱਕ ਮਿੰਟ ਦੇਖ ਲਈਏ, ਜ਼ਖਮ ਦੇਖ ਲਈਏ ਪਹਿਲਾਂ।
ਟਾਂਕੇ ਦੇ ਨਾਲ ਹੀ ਲੋੜ ਹੀ ਟਾਂਕਿਆਂ ਦੀ ਤਾਂ ਦਬ ਦਬ ਹੀ ਹੋਵਾਂਗੇ।
ਉਹ ਕੁਛ ਨਹੀਂ, ਦੋ ਉਹ ਪੱਟੀ ਨਾਲ ਹੀ ਸੈੱਟ
ਉਹ ਕਾਹਨੂੰ ਇੰਨੇ ਦਾ ਕਾਹਨੂੰ ਗੱਲ ਵਧਾਉਣੀ ਆ।
ਨਹੀਂ ਨਹੀਂ, ਦਬ ਦੇ ਬਿਨਾਂ ਕਿਵੇਂ ਕੰਮ ਲੋਟ ਆਊਗਾ?
ਕਰ ਦਿਆਂਗੇ। ਉਹ ਯਾਰ ਕੁਛ ਨਹੀਂ ਹੁੰਦਾ, ਘਰ ਦੇ ਆ, ਲੜਾਈ ਹੁੰਦੀ ਰਹਿੰਦੀ ਆ।
ਨਹੀਂ ਡਾਕਟਰ, ਦਬ ਦਾ ਦਬ ਦਬ
ਅੱਛਾ,
ਲਵੇਟ ਦੇ ਮਾੜੀ ਪੱਟੀ, ਦਵਾਈ ਦਵਾਈ ਲਾਉਣੀ ਕੀ ਹੋਊਗੀ।
ਆਪਾਂ ਇੱਥੇ ਹੀ ਸੈੱਟ ਰਾਜ ਹੀ ਕਰ ਦਿਆਂਗੇ ਇਹਨੂੰ,
ਕਰਦਾ ਕਰਦਾ ਡਾਕਟਰ ਯਾਰ।
ਇੱਥੇ ਹੀ ਆਰਾਮ ਕਰ ਦਾਂਗੇ।
ਬਚ ਤਾਂ ਜਾਊ ਨਾ ਡਾਕਟਰ? ਗੱਡੀ ਨਹੀਂ ਚੜਦਾ,
ਹੋਰ ਬਚਨ ਉਹ ਨਹੀਂ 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 ਨਹੀਂ,
ਗੱਡੀ ਚੜ੍ਹਦੀ ਤਾਂ ਵੀ ਕੀ ਗੱਲ ਇਹਨਾਂ ਦਾ ਕੁਛ ਨਹੀਂ ਹੁੰਦਾ ਐਵੇਂ ਠੰਡੀ ਅੱਗੇ ਠੰਡੀ ਆਉਂਦੀ ਆ।
ਕੋਈ ਨਾ, ਦੇਖਾਂਗੇ ਤਾਂ ਹੈਗੇ ਉਹਦੇ ਨਾਲ ਦੋ ਹੱਥ।
ਦੇਖਾਂਗੇ ਤਾਂ ਹੈਗੇ, ਦਬ ਦਬ ਹੀ ਹੋਵਾਂਗੇ ਮਾੜਾ ਜਿਹਾ ਟਾਈਮ।
ਉਹ ਕੋਈ ਨਹੀਂ ਕਰਾ, ਪੱਟੀਆਂ ਕਰਾ ਲੈ, ਕਾਹਤੋਂ ਲੜਦਾ।
ਲਵੇਟ ਦੇ ਮਾੜੀ ਜਿਹੀ, ਲਵੇਟ ਦੇ ਲਵੇਟ ਦੇ। ਚੱਲ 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 ਚੱਲ। ਬਾਅਦ ਚ ਬਾਬਾ ਕਾ ਹੈ ਡਾਕਟਰ।
ਵਾਹਵਾ ਬਚ ਗਿਆ ਯਾਰ ਇਹ।
ਗੱਡੀ ਨੀ ਚੜਦਾ ਸੀ ਲੋਟ।
ਹੂੰ।
ਕੁਛ ਨਹੀਂ।
ਬੰਦੇ ਦੀ ਗੰਢ ਜੀ ਇੱਥੇ।
ਸਮਾਰ ਕੇ ਕਰਦੇ ਡਾਕਟਰ ਪੱਟੀ।
ਬਸ ਹੋ ਗਈ ਬੱਟੀ ਤਾਂ ਬਾਲੇ ਪੱਟੀ ਨੂੰ ਹੋ ਆ।
ਉਹ ਵਧੀਆ ਪੱਟੀ ਕੀਤੀ ਆ ਯਾਰ, ਵਧੀਆ ਪੱਟੀ ਕੀਤੀ ਆ। ਲੈ ਇਹਦਾ ਪਾਸਾ ਕਰਾਓ ਇੱਕ, ਇਹਦੇ ਧੁਣਕਾ ਦਾ ਟੀਕਾ ਲਾਵਾਂਗੇ ਆਪਾਂ।
ਲਾ ਦੇ ਲਾ ਦੇ।
ਲੋੜ ਹੀ ਨੀ ਟੀਕੇ ਦੀ ਤਾਂ।
ਉਹ ਲਾ ਦੇ ਲਾ ਦੇ।
ਉਹ ਜ਼ਰੂਰੀ ਆ ਧੁਣਕ,
ਓਏ ਨਹੀਂ,
ਉਹ ਲਾ ਦੇ ਯਾਰ।
ਟੀਕਿਆਂ ਨੂੰ ਕੀ ਹੁੰਦਾ ਯਾਰ,
ਉਹ ਧੁਣਕ
ਟੀਕੇ ਨੂੰ ਕੀ ਹੁੰਦਾ?
ਉਹ ਲਾ ਦੇ ਯਾਰ, ਇੱਕ ਦੋ ਲਾ ਦੇ, ਸੁਣਨ ਵਾਲਾ ਵੀ ਲਾ ਦੇ ਕੋਈ।
ਵਾਲਾ ਤਾਂ ਜ਼ਰੂਰੀ ਆ,
ਬੰਦੇ ਨੂੰ ਤਾਂ ਕੀ ਹੁੰਦਾ, ਦੁੱਖ ਲੱਗਣ ਦੇ ਮਾੜਾ ਮੋਟਾ।
ਕੁਛ ਨਹੀਂ ਹੁੰਦਾ ਸੀ ਯਾਰ, ਟੀਕੇ ਨੂੰ ਕੀ ਸੀਗਾ।
ਉਹ ਧੁਣਕ ਵਾਲਾ ਤਾਂ ਜ਼ਰੂਰੀ ਹੁੰਦਾ।
ਦੇਖ ਲੈ ਡਾਕਟਰ, ਲਾਉਣਾ ਵੀ ਲਾ ਦੇ,
ਲਾਵਾਂਗੇ ਯਾਰ।
ਵੱਧੀ ਡੋਜ਼ ਲਾ ਦੀ, ਚੜ ਚੜ ਜੂ ਆਪੇ।
ਲੈ ਮਸਲ ਦੇ ਵੀ।
ਆ ਮਸਲ ਨੂੰ ਕੀ ਹੋਣਾ ਇਹਨੂੰ। ਬਸ ਡਾਕਟਰ,
ਬਸ ਕੱਲ ਨੂੰ ਪੱਟੀ ਫਿਰ ਬਦਲਾਂਗੇ ਤੇ
ਮੈਂ ਵੱਧ ਇੱਕ ਪੱਟੀ ਤਾਂ
ਉਹ ਕੋਈ ਦਵਾਈ ਦਵੂਈ ਤਾਂ ਨਹੀਂ ਦੇਣੀ ਕੋਈ?
ਦਵਾਈ ਦੀ ਪੱਟੀ ਬਦਲਾਂਗੇ, ਕੱਲ ਨੂੰ ਬਦਲਾਂਗੇ, ਠੀਕ ਆ ਪੱਟੀ
ਲੋੜ ਹੀ ਦਵਾਈ ਦੀ। ਚੰਗਾ
ਪੈ ਜਾ ਹੁਣ, ਸੈੱਟ ਹੋ ਕੇ ਪੈ ਜਾ।
ਪਾ ਦੇ ਵਿੱਚ ਲੱਤ ਜਗਾ ਸਿੱਧੀ ਦੀ।
ਦਾ। ਫਿਰ ਜੇ ਕੋਈ ਦਿੱਕਤ ਹੋਈ ਮੈਨੂੰ ਦੱਸ ਦਿਓ।
ਇੱਧਰ ਹੀ ਜਾਵੇਂਗਾ? ਮੈਂ ਨਾਲ ਹੀ ਚੱਲਦਾ ਤੇਰੇ ਯਾਰ, ਆਪਾਂ ਚੱਲਦੇ ਆਂ ਬਸ।
ਇੱਧਰ ਹੀ ਚੱਲ, ਚੱਲ ਆ ਜਾ, ਆ ਜਾ।
ਚੱਲ ਅੱਡੇ ਤੇ ਜਾਵੇਂਗਾ?
ਹਾਂ ਅੱਡੇ ਤੇ ਹੀ ਜਾਵਾਂਗੇ, ਅੱਡੇ ਤੇ।
ਕੋਈ ਬਾਹਲੀ ਵਾਧੇ ਵਾਲੀ ਗੱਲ ਤਾਂ ਨਹੀਂ?
ਨਾ ਨਾ ਨਾ, ਕੋਈ ਨਹੀਂ, ਥੋੜੀ ਸੱਟ ਆ, ਕੋਈ ਦਿੱਕਤ ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ, ਥੋੜੀ ਸੱਟ ਹੀ ਆ।
ਉਹਦੇ ਪਰਚਾ ਪੁਰਚਾ ਪੈ ਜੇ ਯਾਰ, ਇਹ ਤਾਂ ਉਹੀ ਭਰਾ ਲੜੀ ਜਾਂਦੇ ਨੇ ਆਪਸ ਵਿੱਚ।
ਉਹ ਰੁਕ ਜਾ, ਰੁਕ ਜਾ ਡਾਕਟਰ।
ਹਾਂਜੀ ਠੀਕ ਆ, ਵਧੀਆ ਵਧੀਆ।
ਕੀ ਹਾਲ ਆ ਡਾਕਟਰ? ਕਿੰਨੀ ਕਿੰਨੀ ਕੁ ਸੱਟ ਵੱਜੀ ਉਹਦੇ?
ਸੱਟ ਤਾਂ ਥੋੜੀ ਆ, ਕੰਜਰ ਦੇ ਐ ਨਹੀਂ ਮਾਰਦੇ ਹੁੰਦੇ, ਦੱਬ ਕੇ ਵੱਜ ਜਾਂਦੀ, ਉਹ ਮਰ ਜਾਂਦਾ।
ਉਹ ਗੱਲ ਐ ਹੋ ਗਈ ਡਾਕਟਰ, ਆ ਤਾਂ ਕੋਲ ਹੀ ਸੀਗਾ।
ਅੱਛਾ
ਮੈਂ ਤਾਂ ਕਹੀ ਗਿਆ ਉਹਨਾਂ ਨੂੰ ਵੀ ਨਾ ਲੜੋ।
ਉਹਨੇ ਪਹਿਲਾਂ ਮਾਰੀ ਮੇਰੇ, ਮੇਰੇ ਆ ਢੂਹੀ ਚ ਵੱਜੀ।
ਅੱਛਾ ਠੀਕ ਆ।
ਬਸ ਉਹ ਕਿਤੇ ਟੋਆ ਬੰਦ ਕਰੀ ਜਾਂਦਾ ਸੀਗਾ, ਮੈਂ ਇੱਥੋਂ ਉਹਦੇ ਸਿਰ ਚ ਵੱਜੀ ਗੁੱਸੇ ਗੁੱਸੇ ਚ।
ਅੱਛਾ, ਐ ਨਹੀਂ ਮਾਰਦੇ ਹੁੰਦੇ ਯਾਰ।
ਚੱਲ ਹੁਣ ਨਾ ਗੱਲ ਵਧਾਇਓ ਬਾਹਲੀ, ਸਰਪੰਚ ਅੱਜ ਗਿਆ ਬਾਹਰ, ਆਪਾਂ ਕੱਲ ਨੂੰ ਥੋੜਾ ਪੰਚਾਇਤ ਚ ਹੱਲ ਕਰਾਂਗੇ।
ਅੱਛਾ,
ਉਹ ਇਹੋ ਜਿਹੀ ਗੱਲਾਂ ਪੰਚਾਇਤ 'ਚ ਹੁੰਦੀਆਂ ਹੁੰਦੀਆਂ, ਤੁਸੀਂ ਆਪਸ ਹੀ ਲੱਗ ਜਾਂਦੇ ਹੋ।
ਉਹ ਮੈਂ ਵੀ ਜਾਂਦਾ ਸੀ ਸਰਪੰਚ ਕੋਲੇ ਤਾਂ।
ਉਹ ਬਾਹਰ ਗਿਆ ਹੋਇਆ, ਮੈਂ ਜਾ ਆਇਆ ਪਹਿਲਾਂ ਉਹਦੇ ਕੋਲ।
ਅੱਛਾ,
ਚੱਲ ਠੀਕ ਆ, ਹੁਣ ਨਾ ਬੋਲੀ ਤੂੰ।
ਚੱਲ ਬੋਲੀ ਨਾਲ, ਮੈਂ ਕੰਮ ਜਾ ਕੇ ਆਉਣਾ ਮਾੜਾ ਜਿਹਾ ਅੱਡੇ ਤੇ।
ਤੇ ਤੂੰ ਕਿੱਧਰ ਜਾਣਾ?